ਥਾਣਾ ਸਿਵਲ ਲਾਈਨ ਵੱਲੋਂ ਇੱਕ ਨਕਲੀ ਮਹਿਲਾ ਇੰਸਪੈਕਟਰ ਕਾਬੂ ਪ੍ਰੈਸ ਕਾਨਫਰੰਸ ਦੌਰਾਨ ਪ੍ਰਭਜੋਤ ਸਿੰਘ ਵਿਰਕ ਪੀਪੀਐਸ ਏਡੀਸੀਪੀ ਸਿਟੀ 2 ਅਮਰਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਵਰਿੰਦਰ ਸਿੰਘ ਖੋਸਾ ਪੀਪੀਐਸ ਏਸੀਪੀ ਨਾਰਥ ਅਮਰਸਰ ਜੀ ਦੀ ਨਿਗਰਾਨੀ ਹੇਠ ਇੰਸਪੈਕਟਰ ਜਸਵੀਰ ਸਿੰਘ ਮੁਖ ਅਫਸਰ ਥਾਣਾ ਸਿਵਲ ਲਾਈਨ ਅਮਰਸਰ ਸ਼ਹਿਰ ਦੀ ਟੀਮ ਵੱਲੋਂ ਪੰਜਾਬ ਪੁਲਿਸ ਮਹਿਕਮੇ ਦਾ ਜਾਲੀ شناختੀ ਕਾਰਡ ਵਰਤੋਂ ਕਰਕੇ ਪ੍ਰਾਈਵੇਟ ਵਿਅਕਤੀਆਂ ਨਾਲ ਦੁਰਵਿਵਹਾਰ ਕਰਨ ਵਾਲੀ ਫਰਜੀ ਮੈਲ ਇਨਸਪੈਕਟਰ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਨੰਬਰ 38 ਜਿਹੜਾ ਹੈ ਆ 16 ਤਿੰਨ ਨੂੰ ਦਰਜ ਕਰ ਦਿੱਤਾ ਸੀਗਾ। ਇਹ 419 420 678 73 ਤਹਿਸੀਲ थाना ਸੇਵਾ ਲੈਂਦਾ ਹੈਗਾ ਇਹਦੇ ਵਿੱਚ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਅਵੇਨਿਊ ਅੰਮ੍ਰਿਤਸਰ ਦੀ ਹੈਗੀ ਐ ਇਹਦਾ ਦੀ ਉਮਰ ਆਲਮੋਸਟ 45 ইয়ারস ਹੈਗੀ ਐ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐ ਐਜ਼ ਇਨਸਪੈਕਟਰ ਜਿਹੜੀ ਹੈਗੀ ਐ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ ਐ ਮੈਂ ਜੱਕੇ ਪੁਲਿਸ ਪਾਰਟੀ ਭੇਜੂ ਜਦੋਂ ਸਾਡੇ ਉੱਥੇ ਮੌਕੇ ਤੇ ਜਿਹੜੇ ਐਸ.ਆਈ. ਦਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇਨਟਰਫਰਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਅ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸਲੇ ਹਾਜ਼ੇ ਦੇ ਨਹੀਂ ਹੈਗੇ ਪੁਲਿਸ ਆਫਸਰ ਨਹੀਂ ਹੈਗੇ ਤੇ ਇਸ ਬਾਰੇ ਜੋ ਬ੍ਰੀਕਿੰਗ ਨਾ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣਿਆਂ ਨੂੰ ਮਿਸ ਰਿਪਰੈਜ਼ੈਂਟ ਕਰ ਰਹੇ ਨੇ ਆਪਣੇ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਤੇ ਸਾਰੇ। ਸੋ ਇਸ ਸੀ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਆਈਐਸਆਈ ਪਾਸਟ ਤੋਂ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 420 420 677 ਦਾ। ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਤੋਂ ਕਦੋਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲ ਆਈ ਕਾਰਡ ਵਗੈਰਾ ਬਣ ਬਣ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਹੁੰਦਾ ਹੈ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ði ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇਨ ਤੇ ਪਹਿਲਾ ਪਰਚਾ ਵੀ ਦੱਸਦੇ ਨੇ ਇਹਦਾ ਪਤਾ ਲੱਗਦਾ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗੀ ਆ ਉਸ ਤੋਂ ਬਾਅਦ ਦੋ ਵਾਰੀ ਜਣਾ ਦੀ ਜੜੀ ਲੱਗੀ ਆ ਆਪਣੀ ਸਾਹ ਤੱਕ ਹੁੰਦੀ ਹੈ ਸਰ ਕੋ ਵਰਦੀ ਨਹੀਂ ਇਹਨਾਂ ਦੀ ਨਹੀਂ ਵਰਦੀ ਨਹੀਂ ਮਿਲਦੀ ਜਿਹੜੀ ਗੱਡੀ ਮੇਰੀ ਉਹ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਈ ਨਹੀਂ ਬੱਤੀ ਨਹੀਂ ਲਗਾਈ ਇਹਨਾਂ ਨੇ ਆਪਣੀ ਇੰਟਰਡਕਟਰ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰਡਕਸ਼ਨ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਿਸਰ ਕੀਤੀ ਸੀ ਪਰ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਕਿ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਕੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਪਰ ਇਹ ਰਹਿੰਦੇ ਕਿੱਥੇ ਜੀ ਪ੍ਰਤਾਪ ਹੈ ਵੀ ਜੀ ਦਾ ਟਰੈਕ ਜਿਹੜਾ ਸਾਡੇ ਕੋਲ ਤੇ ਇਹ ਆਪਣੇ ਦੇ ਕਹਿੰਦੇ ਕਿ ਦੋਸਤੀ ਦੂਸਰਾ ਵਿਆਹ ਕੀਤਾ ਆ ਉਹਦੇ ਕੋਲ ਕੋਈ ਉਹਨਾਂ ਦੇ ਪਰਸਨਲ ਲੈ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ ਸਰ ਇਹਨਾਂ ਨੇ ਕਿਤੇ ਕੋਈ ਪੈਸੇ ਲਏ ਹੋਣੇ ਆ। ਦੇਖੋ ਇਹਨਾਂ ਦੀ ਅਸੀਂ ਕਾਫੀ ਜਿਹੜੀ ਚੀਜ਼ ਹੈ ਇਹ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ মিডিਆ ਰਾਹੀਂ ਇਹ ਪੀ ਕਰਦੇ ਆ। ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਫਐਸਐਸ ਫਿਰ ਲਾਈਨ ਦੇ ਨਾਲ ਸੰਪਰਕ ਕਰੋ। ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮੇਥਲੀ ਪ੍ਰੇਜ਼ੈਂਟ ਕੀਤਾ ਜਾਂ ਪਰਸਨੇਸ਼ਨ ਕੀਤੀ ਹੈ ਤਾਂ ਉਹ ਸਾਡੇ ਕੋਲ ਆ ਕੇ ਕੋਟ ਕਰ। ਪਰ ਸਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਇੱਕ ਹਾਈਪੋਕ੍ਰਿਟ ਲੱਗਦਾ ਹੈ ਜਦ ਇਨਡਿਕਲ ਗੱਲ ਕੋਈ ਪੜੋ ਨਾ ਇਹਨੂੰ ਡਰਕੋ ਕੋਈ ਨਹੀਂ ਸੀ ਇਹਨਾਂ ਨੇ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਉਹਨੂੰ ਕੀਤਾ ਉਹਨਾਂ ਨੇ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਦਾ ਇਹ ਹੋਰ ਵੀ ਕੋਈ ਚੱਲੀ ਕੋਈ ਉਹ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹੈ ਚੱਲ ਰਹੀ ਹੈ ਤਰਤੀ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਆ ਆਨ ਗਵਰਨਰ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਚੂਸੇ ਬੁਲਾਇਨ ਜਿਹੜਾ ਇਸ ਸਬੰਧਿਤ ਜਿਹੜਾ ਕੰਟੈਕਟ ਕਰਦਾ ਸਰਕਾਰਾਂ ਨੂੰ ਲੱਗਦਾ ਕਿ ਇਹਨਾਂ ਐਸਾ ਕਿਹਾ ਲੱਗਦਾ ਜਿਵੇਂ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੁਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲਵਾਂਗਾ ਤੇ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਦੀ ਮਿਸ ਰਿਪਰੈਜੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਆ ਇਹ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀ ਤਾਂ ਕੀ ਆਉਂਦਾ